ਬਾਣੀ ਵੀ ਇਹੀ ਕਹਿੰਦੀ ਹੈ ਕਿ ਜਿਹੋ ਜਿਹਾ ਆਪਾਂ ਬੀਜਾਂਗੇ, ਉਹੋ ਜਿਹਾ ਹੀ ਆਪਾਂ ਨੂੰ ਵੱਢਣਾ ਪੈਣਾ। ਇਹ ਕਰਮਾ ਸੰਧੜਾ ਖੇਤ, ਜਿੱਦਾਂ ਦੇ ਆਪਾਂ ਕਰਮ ਕਰਾਂਗੇ ਉੱਦਾਂ ਦੇ ਹੀ ਜੋ ਕਿ ਸਾਨੂੰ ਫਲ ਲੱਗਣੇ ਨੇ। ਇਹ ਨਹੀਂ ਕਿ ਆਪਾਂ ਬੀਜ ਕਿੱਕਰਾਂ ਦੇ ਬੀਜ ਕੇ ਤੇ ਆਪਾਂ ਉਸ ਤੋਂ ਉਮੀਦ ਕਰੀਏ ਕਿ ਇੱਥੇ ਫੁੱਲ ਵਰਸਣਗੇ। ਹੁਣ ਗੱਲ ਕਰਦੇ ਹਾਂ ਵਜ਼ੀਰ ਖਾਨ, ਜਿਸ ਨੂੰ ਸੂਬਾ ਸਰਹੰਦ ਕਿਹਾ ਜਾਂਦਾ ਹੈ, ਉੱਥੋਂ ਦਾ ਸੂਬਾ ਸੀ ਸਰਹੰਦ ਦਾ, ਜਿਸ ਨੇ ਛੋਟੇ-ਛੋਟੇ ਮਾਸੂਮ ਬੱਚਿਆਂ ਦੇ ਨਾਲ ਐਡੀ ਦਰਿਦਤਾ ਦਿਖਾਈ ਅਤੇ ਉਹਨਾਂ ਬੱਚਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਾ ਦਿੱਤਾ। ਤੁਸੀਂ ਕੀ ਸੋਚਦੇ ਹੋ ਕਿ ਉਸ ਵਜ਼ੀਰ ਖਾਨ ਦੇ ਨਾਲ ਕੁਝ ਚੰਗਾ ਹੋਇਆ ਹੋਵੇਗਾ? ਕਿ ਵਜ਼ੀਰ ਖਾਨ ਨੂੰ ਕੋਈ ਸਜ਼ਾ ਨਹੀਂ ਮਿਲੀ ਹੋਵੇਗੀ? ਵਜ਼ੀਰ ਖਾਨ ਜਦੋਂ ਕੁੱਤੇ ਦੀ ਜੂਨ ਦੇ ਵਿੱਚ ਆ ਕੇ ਹਾਂਸਲੀ ਵਾਲੇ ਸੰਤਾਂ ਦੇ ਕੋਲ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਹਾਂਸਲੀ ਵਾਲੇ ਸੰਤਾਂ ਨੇ ਕਿਵੇਂ ਸੋਟੀ ਮਾਰ ਕੇ ਉਸ ਨੂੰ ਮੁਕਤ ਕੀਤਾ ਗਿਆ, ਉਸ ਦੀ ਜੂਨ ਮੁਕਤ ਕੀਤੀ ਗਈ। ਇਸ ਇਕੱਲੀ ਇਕੱਲੀ ਗੱਲ ਤੋਂ, ਇਕੱਲੀ ਇਕੱਲੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਸਲੀ ਵਾਲੇ ਸੰਤ ਜਦੋਂ ਦੀਵਾਨ ਲਾਉਂਦੇ ਨੇ ਤੇ ਅਕਸਰ ਹੀ ਸਿੱਖ ਸੰਗਤਾਂ ਉਹਨਾਂ ਦਾ ਦੀਵਾਨ ਸੁਣਨ ਦੇ ਲਈ, ਉਹਨਾਂ ਦਾ ਪ੍ਰਵਚਨ ਸੁਣਨ ਦੇ ਲਈ ਉਹਨਾਂ ਦੇ ਕੋਲ ਜਾਂਦੀਆਂ ਨੇ। ਪਰ ਕੀ ਹੁੰਦਾ ਹੈ ਕਿ ਇੱਕ ਦਿਨ ਹਾਂਸਲੀ ਵਾਲੇ ਸੰਤ ਜੋ ਕਿ ਦੀਵਾਨ ਲਗਾਈ ਬੈਠੇ ਸੀ ਤੇ ਉਸੇ ਦੌਰਾਨ ਇੱਕ ਕੁੱਤਾ ਉਹਨਾਂ ਦੇ ਕੋਲ ਆ ਕੇ ਬੈਠ ਜਾਂਦਾ ਹੈ। ਰੋਜ਼ ਉਹ ਕੁੱਤਾ ਆਉਂਦਾ ਹੈ ਤੇ ਉਹਨਾਂ ਦੇ ਕੋਲ ਉਹ ਦੀਵਾਨ ਸੁਣਨ ਦੇ ਲਈ ਆਉਂਦਾ ਹੈ ਅਤੇ ਚੁੱਪਚਾਪ ਵਾਪਸ ਚਲਾ ਜਾਂਦਾ ਹੈ। ਕੁੱਤੇ ਦਾ ਪੂਰਾ ਸਰੀਰ ਗਲਿਆ ਹੁੰਦਾ ਹੈ ਅਤੇ ਉਸ ਦੇ ਜਗ੍ਹਾ ਜਗ੍ਹਾ ਕੀੜੇ ਪਏ ਹੁੰਦੇ ਨੇ। ਤੇ ਇੱਕ ਦਿਨ ਸੰਗਤ ਵਿੱਚ ਬੈਠੇ ਇੱਕ ਸ਼ਖਸ ਨੇ, ਇੱਕ ਗੁਰਸਿੱਖ ਨੇ ਕਿਹਾ ਕਿ ਬਾਬਾ ਜੀ, ਇਸ ਕੁੱਤੇ ਦੇ ਉੱਪਰ ਵੀ ਕਰਮ ਕਮਾ ਦਿਓ, ਤੁਸੀਂ ਮਹਾਂਪੁਰਸ਼ ਹੋ, ਤੁਹਾਡੇ ਕੀਤੇ ਹੋਏ ਵਚਨ ਜੋ ਕਿ ਹਮੇਸ਼ਾ ਪੂਰੇ ਹੁੰਦੇ ਨੇ, ਜੇਕਰ ਤੁਸੀਂ ਇਸ ਕੁੱਤੇ ਦੇ ਉੱਪਰ ਕਰਮ ਕਮਾ ਦਿਓ ਤਾਂ ਇਸ ਦੀ ਵੀ ਜੂਨਾਂ ਤੋਂ ਮੁਕਤੀ ਹੋ ਜਾਵੇ, ਇਹ ਵੀ ਜਨਮ ਮਰਨ ਤੋਂ ਇਸ ਦਾ ਖਹਿੜਾ ਛੁੱਟ ਜਾਵੇ। ਤਾਂ ਉਸ ਤੋਂ ਬਾਅਦ ਹੰਸਲੀ ਵਾਲੇ ਸੰਤਾਂ ਨੇ ਇਹ ਕਿਹਾ ਕਿ ਭਾਈ, ਇਹ ਆਪਣੀ ਪਿਛਲੇ ਜਨਮ ਦੇ ਵਿੱਚ ਕੀਤੇ ਹੋਏ ਪਾਪ ਭੁਗਤ ਰਿਹਾ ਹੈ। ਸਾਰੀਆਂ ਸਿੱਖ ਸੰਗਤਾਂ ਹੈਰਾਨ ਕਿ ਆਖਰਕਾਰ ਬਾਬਾ ਜੀ ਨੂੰ ਕਿਵੇਂ ਪਤਾ ਚੱਲਿਆ। ਤਾਂ ਬਾਬਾ ਜੀ ਨੇ ਕਿਹਾ ਕਿ ਇਹ ਪਿਛਲੇ ਜਨਮ ਦੇ ਵਿੱਚ ਵਜ਼ੀਰ ਖਾਨ ਸੀ ਤੇ ਇਸਨੇ ਛੋਟੇ ਬੱਚਿਆਂ ਦੇ ਨਾਲ ਕਿੰਨਾ ਮਾੜਾ ਸਲੂਕ ਕੀਤਾ ਸੀ। ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ। ਮਾਤਾ ਗੁਜਰ ਕੌਰ 80 ਸਾਲ ਦੀ ਉਹਨਾਂ ਦੀ ਉਮਰ, ਜਿਸ ਨੂੰ ਕਿ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਠੰਡੇ ਬੁਰਜ ਦੇ ਵਿੱਚ ਮਾਤਾ ਬੈਠੀ ਬੈਠੀ ਜੋ ਕਿ ਆਪਣੇ ਪ੍ਰਾਣ ਤਿਆਗ ਦਿੱਤੇ, ਪਰ ਆਪਣਾ ਸਿਦਕ ਨਹੀਂ ਹਾਰਿਆ ਤੇ ਅੱਜ ਇਹ ਕੁੱਤੇ ਦੀ ਜੂਨ ਭੁਗਤ ਕੇ ਇੱਥੇ ਸਜ਼ਾ ਭੁਗਤ ਰਿਹਾ ਹੈ। ਕਿਉਂਕਿ ਉਹਨਾਂ ਨੇ ਬਾਣੀ ਦਾ ਹਵਾਲਾ ਦਿੱਤਾ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਹੜੀ ਕੁਛ ਆਪਾਂ ਕਰਮ ਕਰਾਂਗੇ, ਕਰਮਾਂ ਦਾ ਫਲ ਜਿਹੜਾ ਹੈ ਸਾਨੂੰ ਐਸੇ ਹੀ ਜਨਮ ਦੇ ਵਿੱਚ ਮਿਲਣਾ, ਨਹੀਂ ਤਾਂ ਅਗਲੇ ਜਨਮ ਦੇ ਵਿੱਚ ਜ਼ਰੂਰ ਮਿਲਣਾ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।